ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਅੱਜ ਵੀਰੇ ਆਪਾਂ ਆਪਦੇ ਘਰ ਤੋਂ ਹੀ ਚੰਗੀ ਨੀਲੀ ਰਾਵੀ ਨਸਲ ਦੀ ਮੱਝ ਲੈ ਕੇ ਆਏ, ਤੀਜਾ ਸੂਆ, 5-4 ਦਿਨ ਚ 3 ਕੁ ਦਿਨ ਕੱਢ ਜੂਗੀ। ਪੂਰੀ ਚੰਗੀ ਝੋਟੀ ਆ, ਬੱਚੇ ਨਾਲ ਕਰਾਵਾਂਗੇ ਗੱਲਬਾਤ। ਆਪਣਾ ਨਾਮ ਐਡਰੈਸ ਦੇਖ ਲਓ, ਆਹ ਵੀਰੇ Dhillon dairy Farm channel ਦਾ ਨਾਂ ਹੈਗਾ। ਪੂਰੀ ਚੰਗੀ ਆ, 5-4 ਦਿਨ ਕੱਟ ਜੂਗੀ। ਆਪਾਂ ਇਹਦੀ ਵੀਡੀਓ ਅਪਲੋਡ ਆ ਸੂਈ ਵੀ ਦੀ ਵੀ ਕਰਾਂਗੇ, ਜੇ ਨਾ ਵਿਕੀ ਅਬਲੀ ਦਾ ਸੇਲ ਹੋ ਹੀ ਜਾਣਾ। ਬੱਚੇ ਨਾਲ ਤੁਹਾਡੀ ਕਰਾਉਣੇ ਆ ਗੱਲਬਾਤ। ਆ ਜਾ ਪੁੱਤ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਹੋਰ ਠੀਕ ਠਾਕ ਹੋ?
ਹਾਂਜੀ।
ਕੀ ਭੈਣ ਨਾਮ ਐਡਰੈਸ ਬੋਲੋ ਪੁੱਤ।
ਨਾਮ ਬਈ ਗੁਰਵੀਰ ਕੌਰ ਆ, ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਇਹਨੂੰ ਰਾਮਪੁਰਾ ਫੂਲ ਪੈ ਜਾਂਦੀ ਆ। ਨੇੜੇ ਤੇੜੇ ਦੇ ਪਿੰਡ ਭਾਈ ਗੋਪਾਲ, ਜੰਗੀਆਣਾ ਤੇ ਸਲਾਬਤਪੁਰਾ।
ਠੀਕ ਆ ਪੁੱਤ, ਤੇ ਨੰਬਰ ਬੋਲੋ।
ਨੰਬਰ 9871823917।
ਠੀਕ ਆ ਪੁੱਤ, ਜਿਹੜੀ ਅੱਜ ਝੋਟੀ ਆਪਾਂ ਲੈ ਕੇ ਆਏ ਤੀਜਾ ਸੂਆ, ਤੇ ਕਿੰਨਾ ਕੁ ਦੁੱਧ ਕੱਢ ਦੂਗੀ?
ਇਹ ਬਈ 14 ਪਲੱਸ ਮਿਲਕ ਕਪੈਸਿਟੀ ਹੈ ਜੀ।
ਰਹੂਗਾ, ਆਪਾਂ ਚਵਾ ਕੇ ਵੀ ਦੇ ਦਾਂਗੇ ਜਦੋਂ ਆਪਣੇ ਕੋਲ ਸੂ ਪਈ। ਕਾਹ ਦਿਨ ਲੈ ਜੂਗੀ?
ਇਹ ਬਈ 2-3 ਦਿਨ ਲੈ ਜੂਗੀ।
ਸੀਲ ਸੂਲ ਪੂਰੀ ਆ?
ਹਾਂਜੀ।
ਚਲੋ ਫਿਰ ਕੱਢੋ ਬਾਹਰ ਨੂੰ, ਤੋਰਾ ਤਾਰਾ ਕਰਾ ਦਈਏ ਚੈੱਕ। ਇੱਕ ਮਿੰਟ, ਇੱਧਰ ਦੀ ਵੀ ਖੋਲ ਪੁੱਤ, ਇੱਧਰ ਦੀ ਵੀ। ਆਹ ਦੇਖੋ ਜੀ, ਇੱਕ ਨੰਬਰ ਆ ਥਣ ਲੇਵੇ ਦੀ, ਪੂਰੀ ਚੰਗੀ ਝੋਟੀ ਹੈਗੀ ਤੇ ਪੂਰੀ ਵਧੀਆ। ਆਹ ਦੇਖ ਲਓ ਜੀ, ਪੂਰੀ ਵਧੀਆ ਝੋਟੀ ਆ, ਦੇਖੋ ਇੱਕ ਨੰਬਰ ਆ, ਨੀਲੀ ਰਾਵੀ ਨਸਲ ਚ ਆ ਗਿਆ। ਦੇਖੋ ਅੱਖਾਂ ਚਿੱਟੀਆਂ ਦੋਨੇ। ਇੱਧਰ ਨੂੰ ਲੈ ਚੱਲੀ ਲੰਮੀ, ਪੂਰੀ ਵਧੀਆ। ਕਰ ਲਿਓ ਸੰਪਰਕ, ਨੰਬਰ ਆਪਣਾ ਹੈਗਾ 9871823917। ਵੱਡੇ ਕੱਦ ਕਾਠ ਦੀ ਆ ਤੇ ਵਜਨ ਬਹੁਤ ਜ਼ਿਆਦਾ ਆ ਵੀਰੇ, ਦੁੱਧ ਕੱਢ ਦੇਣਾ, ਕੋਈ ਕਹਿਣ ਦੀ ਗੱਲ ਨਹੀਂ। ਤੁਹਾਨੂੰ ਚੈੱਕ ਕਰਾਉਣਾ ਮੈਂ ਸਮਾਰ ਕੇ ਸਾਰੀ। ਆਹ ਦੇਖੋ ਜੀ, ਥੱਲੇ ਤੋਂ ਦੇਖੋ ਥਣ ਲੇਵਾ, ਅਮਰੀਕਨ ਗਾਂ ਹੀ ਆ ਥੱਲੇ ਤੋਂ। ਦੂਜੀ ਸਾਈਡ ਤੋਂ ਤੁਹਾਨੂੰ ਮੈਂ ਮਿਲਕ ਵੇਨ ਚੈੱਕ ਕਰਾਉਣਾ ਇਹਦੀ। ਇੱਕ ਨੰਬਰ ਆ, ਦੇਖ ਰੱਸਾ ਪਿਆ ਵੀ ਆ ਥੱਲੇ ਦਾ ਮਿਲਕ ਵੇਨ ਇਹਦੀ। ਆਹ ਸਾਈਡ ਇਹਦੀ ਇੱਧਰਲੀ ਦੇਖ ਲਓ। ਬਸ ਜਿਹੜਾ ਲੈ ਗਿਆ ਬਾਈ ਯਾਦ ਹੀ ਕਰੂਗਾ। ਤੇ ਮੁੱਲ ਵੀਰੇ ਇਹਦਾ ਹੋਊਗਾ ਜਮਾ ਜਾਇਜ਼ ਹੋਊਗਾ ਫੋਨ ਤੇ। ਇੱਕ ਨੰਬਰ ਝੋਟੀ ਹੈਗੀ, ਪੂਰੀ ਵਧੀਆ। ਦੇਖੋ ਸਮਾਰ ਕੇ ਤੁਹਾਨੂੰ ਦਿਖਾ ਦਿੰਦੇ ਆ ਫਿਰ। ਥਣ ਲੇਵਾ ਦੇਖੋ, ਕਿਆ ਬਾਤ ਆ, ਅਮਰੀਕਨ ਗਾਂ HF ਜਿਹਨੂੰ ਕਹਿੰਦੇ ਆ, ਉਹਦੇ ਵਾਲਾ ਜੁਗਾੜ ਇਹਦੇ ਥੱਲੇ ਲੱਗਿਆ ਵਾ। ਬਟਨ ਵੀ ਹੈਗੇ ਆ ਵੀਰੇ, ਨੇੜ ਤੋਂ ਕਰਾ ਦਿੰਦਾ ਇੱਕ ਮੈਂ ਤੁਹਾਨੂੰ ਬਟਨ। ਇੱਕ ਨੰਬਰ, ਪੂਰੀ ਵਧੀਆ। ਆ ਦੇਖੋ ਜੀ, ਬਟਨ ਕਰੋ ਚੈੱਕ। ਇੱਕ ਨੰਬਰ ਝੋਟੀ ਆ, ਦੇਖੋ ਕਰੀ ਚੱਲਿਓ ਚੈੱਕ, ਪੂਰੀ ਵਧੀਆ। ਆ ਦੂਜੀ ਸਾਈਡ ਦੀ ਮਿਲਕ ਵੇਨ ਤੁਹਾਨੂੰ ਮੈਂ ਕਰਾਉਣਾ ਚੈੱਕ। ਚੈਨਲ ਨੂੰ ਵੀਰੇ ਜਰੂਰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਆਪਣਾ ਕੰਮ ਕਿਵੇਂ ਲੱਗਦਾ ਦੱਸੋ ਜਰੂਰ। ਤੇ ਤੁਸੀਂ ਬਹੁਤ ਪਿਆਰ ਬਖਸ਼ਦੇ ਆ। ਆਪਾਂ ਮੀਣੀ ਝੋਟੀ ਦੀ ਜਿਹੜੀ ਵੀਡੀਓ ਪਾਈ ਸੀ, ਥੋੜੇ ਚਿਰ 'ਚ ਹੀ ਵਿਕ ਗਈ। ਘੱਟ ਤੋਂ ਘੱਟ ਉਹਦਾ 150 ਫੋਨ, ਮੈਨੂੰ 200 ਫੋਨ ਆਇਆ ਤੇ ਪਿਆਰ ਬਹੁਤ ਬਖਸ਼ਿਆ, ਬਹੁਤ ਹੌਸਲਾ ਅਫਜ਼ਾਈ ਹੋਈ ਆ ਵੀਰੇ। ਚੰਗੀਆਂ ਤੋਂ ਚੰਗੀਆਂ ਆਪਾਂ ਝੋਟੀਆਂ ਤੁਹਾਡੀ ਖਾਤਰ ਲੈ ਕੇ ਆਉਂਦੇ ਰਵਾਂਗੇ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।